ਓਏ ਆ ਜਾ ਯਾਰ, ਕਿੰਨਾ ਟਾਈਮ ਲਾਉਣਾ ਹੁਣ ਤੂੰ?
ਓਹੋ, ਹੋ ਗਈ ਹੋ ਗਈ, ਤਿਆਰ ਹੋ ਗਈ ਹੋ ਗਈ।
ਇਹ ਤੂੰ ਸੋਚਿਆ ਹੀ ਹੋਇਆ ਹਮੇਸ਼ਾ ਲੇਟ ਕਰਾਉਣਾ ਹੁੰਦਾ ਤੂੰ।
ਅੱਛਾ ਚਲੋ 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 ਚਲੋ, ਜਾਣਾ ਆ ਅਸੀਂ, ਨਾਲੇ ਫਤਿਹ ਦਾ ਵੀ ਟਾਈਮ ਹੋ ਗਿਆ ਸਕੂਲ ਤੋਂ ਆਉਣ ਦਾ।
ਯਾਰ ਤੂੰ ਫਤਿਹ ਦੀ ਚਿੰਤਾ ਕਿਉਂ ਕਰਦੀ ਹੈ? ਡੈਡੀ ਜੀ ਹੈਗੇ ਨਾ, ਨਾ ਡੈਡੀ ਜੀ ਦਾ ਪਾਠ ਹੁਣੇ ਕਰਦੇ ਪਏ ਨੇ, ਪਾਠ ਖਤਮ ਹੋ ਜਾਣਾ, ਜੇ ਉਹਨੂੰ ਤੱਕ ਫਤਿਹ ਨੇ ਆ ਜਾਣਾ, ਤੂੰ ਡੈਡੀ ਜੀ ਨਾਲ ਖੇਡ ਲੇਗਾ, ਤੂੰ ਚਿੰਤਾ ਕਿਉਂ ਕਰਦੀ? ਫੈਸਟੀਵਲ ਸੀਜ਼ਨ ਤੈਨੂੰ ਪਤਾ ਤਾਂ ਹੈਗਾ।
ਅੱਛਾ ਚਲੋ, ਮਾਫ ਕਰੋ ਮੈਨੂੰ, ਚਲੋ। ਫਤਿਹ ਪੁੱਤਰ, ਤੈਨੂੰ ਕੀ ਹੋਇਆ?
ਮੈਮ ਇਹ ਸਭ ਕੀ ਹੈ?
ਸਰ ਕੀ ਦੱਸਾਂ, ਦਰਅਸਲ ਨਾ ਕਲਾਸ 'ਚ ਬੱਚੇ ਲੜਦੇ ਪਏ ਸੀ ਤੇ ਕਿਸੇ ਇੱਕ ਬੱਚੇ ਨੇ ਤੇ ਚਪੇੜ ਮਾਰ ਦਿੱਤੀ।
ਮੈਮ, ਤੁਹਾਡੇ ਸਕੂਲ ਦੇ ਵਿੱਚ?
ਫਤਿਹ ਪੁੱਤਰ, ਕੀ ਗੱਲ ਹੋਈ ਮੈਨੂੰ ਤੂੰ ਦੱਸ।
ਪਾਪਾ ਜੀ, ਮੈਂ ਕੱਲ ਤੋਂ ਸਕੂਲ ਨਹੀਂ ਜਾਣਾ। ਸਾਰੇ ਕਹਿੰਦੇ ਬਾਰਾਂ ਵੱਜ ਗਏ, ਬਾਰਾਂ ਵੱਜ ਗਏ, ਤੇ ਸਾਰੇ ਗਿਆਨੀ ਗਿਆਨੀ ਕਹਿੰਦੇ ਆ।
ਪੁੱਤਰ ਕੋਈ ਗੱਲ ਨਹੀਂ, ਬੱਚਿਆਂ ਦੇ ਵਿੱਚ ਇੱਦਾਂ ਸਭ ਚੀਜ਼ਾਂ ਹੋ ਜਾਂਦੀਆਂ ਨੇ।
ਮੇਰੇ ਬਾਲ ਕਟਾਓ, ਨਹੀਂ ਤੇ ਮੈਂ ਸਕੂਲ ਨਹੀਂ ਜਾਣਾ।
ਨਹੀਂ ਫਤਿਹ ਪੁੱਤਰ, ਇਦਾਂ ਨਹੀਂ ਕਹਿੰਦੇ।
ਮੈਂ ਸਕੂਲ ਨਹੀਂ ਜਾਣਾ।
ਫਤਿਹ ਪੁੱਤਰ, ਕੀ ਗੱਲ ਹੋ ਗਈ?
ਹਾਂਜੀ ਦਾਦਾ ਜੀ। ਦਾਦਾ ਜੀ, ਮੈਨੂੰ ਸਾਰੇ ਗਿਆਨੀ ਗਿਆਨੀ ਕਹਿੰਦੇ ਆ ਤੇ ਜਦੋਂ ਲੈਕਚਰ ਖਤਮ ਹੋਣਾ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਕਹਿੰਦੇ ਆ, ਤੇ ਮੈਂ ਕੱਲ ਤੋਂ ਸਕੂਲ ਨਹੀਂ ਜਾਣਾ।
ਇੰਨੀ ਛੋਟੀ ਜਿਹੀ ਗੱਲ ਤੋਂ ਘਬਰਾ ਗਿਆ?
ਤੁਸੀਂ ਇਹਨੂੰ ਛੋਟੀ ਗੱਲ ਕਹਿੰਦੇ ਹੋ? ਆ ਬਹੁਤ ਵੱਡੀ ਗੱਲ ਹੈ। ਜਾਂ ਮੇਰੇ ਬਾਲ ਕਟਵਾਓ, ਫਿਰ ਮੈਂ ਸਕੂਲ ਜਾਊਂਗਾ, ਨਹੀਂ ਤਾਂ ਮੈਂ ਨਹੀਂ ਜਾਣਾ।
ਇੰਨੀ ਕੁ ਗੱਲ ਤੋਂ ਘਬਰਾ ਗਿਆ? ਹੌਸਲਾ ਛੱਡ ਗਿਆ? ਹੌਸਲੇ ਦੀ ਦਾਸਤਾਨ ਤੈਨੂੰ ਮੈਂ ਸੁਣਾਉਣਾ ਹੈ।
ਤੈਨੂੰ ਪਤਾ ਹੈ ਇਸ ਹਫਤੇ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ ਔਰ ਇਸੇ ਹਫਤੇ ਦੇ ਵਿੱਚ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਦਿੱਤਾ ਗਿਆ ਸੀਗਾ, ਪਰ ਉਹਨਾਂ ਨੇ ਈਨ ਨਹੀਂ ਸੀ ਮੰਨੀ। ਸੂਬੇ ਨੇ ਉਹਨਾਂ ਨੂੰ ਬੜੇ ਸਾਰੀਆਂ ਤਾਨੇ ਮਿਹਣੇ ਦਿੱਤੇ ਸੀ, ਸੂਬੇ ਨੇ ਬੜੇ ਸਾਰੇ ਲਾਲਚ ਵੀ ਦਿੱਤੇ, ਪਰ ਉਹ ਛੋਟੀਆਂ ਜਿੰਦਾਂ ਡੋਲੀਆਂ ਨਹੀਂ। ਅਤੇ ਇਸੇ ਹਫਤੇ ਦੇ ਵਿੱਚ ਗੁਰੂ ਸਾਹਿਬ ਦੀ ਮਾਤਾ ਜੀ ਉਹ ਵੀ ਉਹਨਾਂ ਤੋਂ ਵਿਛੜ ਗਏ ਸਨ। ਦੋਨੋਂ ਵੱਡੇ ਸਾਹਿਬਜ਼ਾਦੇ ਵੀ ਜੰਗ ਵਿੱਚ ਲੜਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ ਤੇ ਗੁਰੂ ਸਾਹਿਬ ਦੇ ਚਿਹਰੇ ਉੱਤੇ ਇੱਕ ਸ਼ਿਕਨ ਦਾ ਤਿਣਕਾ ਤੱਕ ਨਹੀਂ ਸੀ ਆਇਆ। ਤੇ ਤੈਨੂੰ ਪਤਾ ਹੌਸਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਤੇ ਤੂੰ ਕਹਿੰਦਾ ਕਿ ਤੂੰ ਇਸ ਸਿੱਖੀ ਨੂੰ ਛੱਡ ਦੇਣਾ? ਨਹੀਂ ਪੁੱਤਰ, ਹੌਸਲਾ ਤਾਂ ਖਾਲਸਾ ਪੰਥ ਦੇ ਰਗਾਂ ਦੇ ਵਿੱਚ ਹੈ।
ਬਸ ਐਡੀ ਜਿਹੀ ਗੱਲ? ਛੋਟੇ ਸਾਹਿਬਜ਼ਾਦਿਆਂ ਨੇ ਬਹੁਤ ਕੁਛ ਕਿਹਾ ਸੀਗਾ, ਮੇਰੀ ਗੱਲ ਤੇ ਕੁਛ ਵੀ ਨਹੀਂ। ਮੈਂ ਅੱਜ ਤੋਂ ਬਾਅਦ ਸਕੂਲ ਜਾਵਾਂਗਾ ਤੇ ਮੈਂ ਵਾਲ ਨਹੀਂ ਕਟਵਾਵਾਂਗਾ, ਨਾਲੇ ਅੱਗੇ ਤੋਂ ਪੱਗ ਬੰਨ੍ਹ ਕੇ ਜਾਵਾਂਗਾ। ਤੇ ਦਾਦਾ ਜੀ, ਮੇਰੀ ਕੱਲ੍ਹ ਤੋਂ ਛੁੱਟੀਆਂ ਪੈ ਗਈਆਂ ਤੇ ਆਪਾਂ ਸਰਹੰਦ ਗੁਰਦੁਆਰਾ ਸਾਹਿਬ ਚੱਲੀਏ।
ਕੱਲ ਤੋਂ ਛੁੱਟੀ ਹੈ ਤੈਨੂੰ? ਚੱਲ ਠੀਕ ਹੈ, ਫਿਰ ਆਪਾਂ ਕੱਲ ਹੀ ਚੱਲਦੇ ਹਾਂ ਆਪਾਂ।